ਪੰਜਾਬ ਕੈਬਨਿਟ ਦੇ ਵਿੱਚ ਨਵੇਂ ਬਣ ਰਹੇ ਮੰਤਰੀਆਂ ਨੂੰ ਕਿਹੜੇ ਵਿਭਾਗ, ਕਿਹੜੇ ਮੰਤਰਾਲੇ ਦਿੱਤੇ ਜਾਣੇ ਆ ਅਤੇ ਕਿਹੜੇ ਮੰਤਰੀ ਮੌਜੂਦਾ ਮੰਤਰੀ ਦਾ ਵਿਭਾਗ ਖੋਹਿਆ ਜਾਂ ਬਦਲਿਆ ਜਾ ਰਿਹਾ, ਇਹਦੇ ਬਾਰੇ ਗੱਲ ਕਰਨੀ ਹੈ। ਇਹਦੇ ਬਾਰੇ ਇੱਕ ਤਾਜ਼ਾ ਖਬਰ ਜਿਹੜੀ ਆ ਉਹ ਆ ਰਹੀ ਹੈ। ਆਖਿਰਕਾਰ ਨਵੇਂ ਮੰਤਰੀ ਬਣਾਏ ਜਾ ਰਹੇ ਨੇ, ਉਹਨਾਂ ਨੂੰ ਕਿਹੜੇ ਵਿਭਾਗ ਦਿੱਤੇ ਜਾ ਸਕਦੇ ਆ, ਇਸ ਨੂੰ ਲੈ ਕੇ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਿਹੜੀਆਂ ਸ਼ੁਰੂਆਤੀ ਮੁੱਢਲੀਆਂ ਖਬਰਾਂ ਆ ਰਹੀਆਂ ਨੇ, ਉਹਦੇ ਅਨੁਸਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਇੱਕ ਖਬਰ ਦੀ ਵਜ਼ਾਹਤ ਕਰਨੀ ਹੈ ਕਿ ਕੀ ਮਸਲਾ ਸੀਗਾ, ਆਖਿਰਕਾਰ ਕਿਹੜੇ-ਕਿਹੜੇ ਮੰਤਰੀ ਨੂੰ ਕਿਹੜਾ-ਕਿਹੜਾ ਵਿਭਾਗ ਦਿੱਤਾ ਜਾਣਾ, ਪੁਰਾਣੇ ਮੰਤਰੀ ਕਿਸ ਦੇ ਪਰ ਕੁਤਰੇ ਜਾਣੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਅੱਜ ਸ਼ਾਮ ਠੀਕ ਪੰਜ ਵਜੇ ਦਾ ਸਮਾਂ ਜਿਹੜਾ ਲਿਆ ਗਿਆ ਹੈ ਪੰਜਾਬ ਰਾਜ ਭਵਨ ਤੋਂ, ਮਾਨਯੋਗ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਪੰਜ ਮੰਤਰੀਆਂ ਨੂੰ ਸਹੁੰ ਚੁਕਾਉਣਗੇ। ਨਵੇਂ ਪੰਜ ਮੰਤਰੀ ਸਹੁੰ ਚੁੱਕਣਗੇ। ਕਿਹਾ ਜਾ ਰਿਹਾ ਕਿ ਪਿਛਲਿਆਂ ਨੇ ਜਿਹੜੇ ਚਾਰਾਂ ਦੀ ਛੁੱਟੀ ਹੋਣੀ ਸੀ, ਉਹਨਾਂ ਨੇ ਅਸਤੀਫੇ ਦੇ ਦਿੱਤੇ ਨੇ ਤੇ ਉਹਨਾਂ ਦੀ ਪ੍ਰਵਾਨਗੀ ਛੇਤੀ ਹੋ ਸਕਦੀ ਹੈ। ਸਵਾਲ ਇਹ ਹੈ ਕਿ ਨਵੇਂ ਬਣਨ ਵਾਲੇ ਮੰਤਰੀਆਂ ਦੇ ਵਿੱਚੋਂ ਕਿਹੜੇ ਮੰਤਰੀ ਨੂੰ ਕਿਹੜਾ ਵਿਭਾਗ ਦਿੱਤਾ ਜਾ ਸਕਦਾ ਹੈ। ਪੰਜ ਨਾਮ ਜਿਹੜੇ ਚੱਲ ਰਹੇ ਨੇ, ਪਹਿਲਾ ਨਾਮ ਬਰਿੰਦਰ ਕੁਮਾਰ ਗੋਇਲ ਹੋਰਾਂ ਦਾ ਚੱਲ ਰਿਹਾ, ਜੋ ਕਿ ਲਹਿਰਾ ਗਾਗਾ ਤੋਂ ਵਿਧਾਇਕ ਨੇ। ਦੂਜਾ ਨਾਮ ਮਹਿੰਦਰ ਭਗਤ ਹੋਣਾਂ ਦਾ ਚੱਲ ਰਿਹਾ, ਜੋ ਕਿ ਜਲੰਧਰ ਪੱਛਮੀ ਤੋਂ ਵਿਧਾਇਕ ਨੇ। ਤੀਜਾ ਨਾਂ ਹਰਦੀਪ ਸਿੰਘ ਮੁੰਡੀਆਂ ਦਾ ਚੱਲ ਰਿਹਾ, ਜੋ ਕਿ ਸਾਹਨੇਵਾਲ ਤੋਂ ਵਿਧਾਇਕ ਨੇ। ਤੇ ਚੌਥਾ ਨਾਂ ਤਰਨਪ੍ਰੀਤ ਸਿੰਘ ਸੌਂਦ ਹੋਰਾਂ ਦਾ ਚੱਲ ਰਿਹਾ, ਜੋ ਕਿ ਖੰਨੇ ਤੋਂ ਨੇ। ਤੇ ਪੰਜਵਾਂ ਨਾਂ ਡਾਕਟਰ ਰਵਜੋਤ ਸਿੰਘ ਹੋਣਾਂ ਦਾ ਚੱਲ ਰਿਹਾ, ਜੋ ਕਿ ਸ਼ਾਮ ਚੁਰਾਸੀ ਤੋਂ ਵਿਧਾਇਕ ਨੇ। ਇਹਨਾਂ ਸਾਰਿਆਂ ਦੇ ਕੋਲੇ ਜਿਹੜਾ ਉਹ ਚੱਲ ਰਹੇ ਨੇ, ਪਰ ਚਾਰ ਮੰਤਰੀਆਂ ਦੇ ਵਿਭਾਗ ਫਾਈਨਲ ਦੱਸੇ ਜਾਂਦੇ ਆ। ਸੂਤਰਾਂ ਦੇ ਅਨੁਸਾਰ ਇਹ ਖਬਰ ਆ ਰਹੀ ਹੈ, ਮੀਡੀਆ ਰਿਪੋਰਟਸ ਵੀ ਇਹਦੇ ਬਾਰੇ ਹੁਣ ਤੱਕ ਤਾਂ ਆ ਚੁੱਕੀਆਂ ਨੇ ਦੋ ਤਿੰਨ, ਪਰ ਸੂਤਰ ਜੋ ਗੱਲ ਕਹਿੰਦੇ ਆ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨੀ ਚਾਹਾਂਗਾ ਕਿ ਕਿਹੜੇ ਮੰਤਰੀ ਨੂੰ ਕਿਹੜਾ ਵਿਭਾਗ ਦਿੱਤਾ ਜਾ ਸਕਦਾ ਹੈ। ਪਹਿਲੀ ਵੱਡੀ ਖਬਰ ਇਹ ਹੈ ਕਿ ਆਵਾਜਾਈ, ਪੰਚਾਇਤ ਤੇ ਪੇਂਡੂ ਵਿਕਾਸ ਮੰਤਰੀ ਲਾਲਜੀਤ ਸਿੰਘ ਭੁੱਲਰ ਤੋਂ ਜਿਹੜਾ ਪੰਚਾਇਤ ਤੇ ਪੇਂਡੂ ਵਿਕਾਸ ਦਾ ਵਿਭਾਗ ਵਾਪਸ ਲੈ ਕੇ ਨਵੇਂ ਬਣਨ ਵਾਲੇ ਮੰਤਰੀ ਤਰਨਪ੍ਰੀਤ ਸਿੰਘ ਸੋਂਧ ਨੂੰ ਦਿੱਤਾ ਜਾ ਸਕਦਾ ਹੈ। ਇਹ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਸੂਤਰ ਇਸ ਬਾਰੇ ਕਹਿ ਰਹੇ ਨੇ ਕਿ ਇਸੇ ਤਰ੍ਹਾਂ ਹੋ ਸਕਦਾ ਹੈ। ਸ਼ਹਿਰੀ ਵਿਕਾਸ, ਅਰਬਨ ਡਿਵੈਲਪਮੈਂਟ ਦਾ ਵਿਭਾਗ ਜਿਹੜਾ ਉਹ ਸਾਹਨੇਵਾਲ ਤੋਂ ਵਿਧਾਇਕ ਤੇ ਨਵੇਂ ਮੰਤਰੀ ਬਣਨ ਜਾ ਰਹੇ ਹਰਦੀਪ ਸਿੰਘ ਮੁੰਡੀਆਂ ਨੂੰ ਦਿੱਤਾ ਜਾ ਸਕਦਾ। ਬੜਾ ਉਹਨਾਂ ਲਈ ਇਹ ਕਹਿ ਸਕਦੇ ਹਾਂ ਕਿ ਉਹਨਾਂ ਦਾ ਜੋ ਹਲਕਾ ਹੈ ਸਾਹਨੇਵਾਲ ਹਲਕਾ ਲੁਧਿਆਣਾ ਦਾ ਜਿਹੜਾ ਸਬ ਅਰਬਨ ਏਰੀਆ ਹੈ ਕਹਿ ਲਈਏ, ਸਾਹਨੇਵਾਲ ਇੱਕ ਤਰ੍ਹਾਂ ਨਾਲ ਡਿਵੈਲਪਮੈਂਟ ਲਗਾਤਾਰ ਉੱਥੇ ਕੋਠੀਆਂ, ਪਲਾਟ, ਕਲੋਨੀਆਂ, ਤਾਂ ਉਹਨਾਂ ਲਈ ਇੱਕ ਅਹਿਮ ਵਿਭਾਗ ਹੈ, ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਤੇ ਬਰਿੰਦਰ ਕੁਮਾਰ ਗੋਇਲ ਨੂੰ ਬਰਿੰਦਰ ਕੁਮਾਰ ਗੋਇਲ ਨੂੰ ਜਿਹੜਾ ਵਿਭਾਗ ਹੈ ਉਹ ਦਿੱਤਾ ਜਾ ਸਕਦਾ ਹੈ। ਕਿਹਾ ਜਾ ਰਿਹਾ ਕਿ ਉਹ ਮਾਈਨਿੰਗ ਦੇ ਮੰਤਰੀ ਹੋ ਸਕਦੇ ਆ, ਖਣਿਜ ਅਤੇ ਮਾਈਨਿੰਗ ਦੇ ਮੰਤਰੀ ਆ ਜਿਹੜੇ ਉਹ ਬਰਿੰਦਰ ਕੁਮਾਰ ਗੋਇਲ ਹੋ ਸਕਦੇ ਆ। ਮਹਿੰਦਰ ਭਗਤ ਹੁਣਾਂ ਨੂੰ ਫਿਲਹਾਲ ਦੀ ਘੜੀ ਕਿਹਾ ਜਾ ਰਿਹਾ ਕਿ ਬਾਗਬਾਨੀ ਦਿੱਤਾ ਜਾ ਸਕਦਾ ਹੈ, ਪਰ ਅੰਦਰ ਖਾਤੇ ਇਹ ਕਾਫੀ ਲੰਬੇ ਸਮੇਂ ਤੋਂ ਚਰਚਾ ਕਿ ਉਹਨਾਂ ਨੂੰ ਖੇਡ ਵਿਭਾਗ ਵੀ ਦਿੱਤਾ ਜਾ ਸਕਦਾ ਤੇ ਲਘੂ ਉਦਯੋਗ ਵੀ ਉਹਨਾਂ ਦੇ ਕੋਲ ਜਾ ਸਕਦਾ ਹੈ, ਪਰ ਇਹਦੇ ਬਾਰੇ ਹਜੇ ਕੋਈ ਪੁਸ਼ਟੀ ਨਹੀਂ। ਪਰ ਬਾਗਬਾਨੀ ਬਾਰੇ ਸੂਤਰ ਕਹਿ ਰਿਹਾ ਕਿ ਬੜਾ ਠੋਕ ਕੇ ਕਿਹਾ ਜਾ ਰਿਹਾ। ਡਾਕਟਰ ਰਵਜੋਤ ਬਾਰੇ ਹਾਲੇ ਸ਼ਸ਼ੋ ਪੰਜ ਹੈ, ਕਿਉਂਕਿ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਖਬਰ ਦੇ ਚੁੱਕਿਆ ਕਿ ਡਾਕਟਰ ਰਵਜੋਤ ਦਾ ਨਾਂ ਜਿਹੜਾ ਉਹ ਮੰਤਰੀ ਬਣਨ ਵਾਲਿਆਂ ਦੀਆਂ ਸੂਚੀ ਚੋਂ ਬਾਹਰ ਕਰ ਦਿੱਤਾ ਗਿਆ। ਪਰ ਤਾਜ਼ਾ ਖਬਰ ਇਨ ਹੋਈ ਹੈ ਕਿ ਸੂਤਰ ਕਹਿੰਦੇ ਕਿ ਨਹੀਂ, ਪੰਜ ਹੀ ਮੰਤਰੀ ਸਹੁੰ ਚੁੱਕਣਗੇ, ਡਾਕਟਰ ਰਵਜੋਤ ਹੁਣਾਂ ਦਾ ਉਹਦੇ 'ਚ ਨਾਂ ਸ਼ਾਮਲ ਹੈ। ਜਾਣੀ ਕਿ ਮੈਂ ਜਿਹੜੀ ਵਜ਼ਾਹਤ ਕਰਨ ਦੀ ਗੱਲ ਕਹੀ ਸੀ ਉਹ ਇਹ ਹੈ, ਨਵੀਂ ਡਿਵੈਲਪਮੈਂਟ ਆਈ ਹੈ। ਤੁਹਾਨੂੰ ਮੈਂ ਉਸ ਖਬਰ 'ਚ ਵੀ ਕਿਹਾ ਸੀ ਕਿ ਹਤਮੀ ਤੌਰ ਤੇ ਸਿਆਸਤ ਦੇ ਅੰਦਰ ਕੋਈ ਚੀਜ਼ ਪੱਕੀ ਨਹੀਂ, ਹਰ ਪਲ ਸਥਿਤੀ ਬਦਲ ਸਕਦੀ ਹੈ ਤੇ ਉਸੇ ਤਰ੍ਹਾਂ ਨਾਲ ਹੀ ਹੋ ਰਿਹਾ ਹੈ। ਪੰਜਾਬ ਕੈਬਨਿਟ ਦੇ ਵਿੱਚ ਫੇਰ ਬਦਲ ਹੈ, ਉਸੇ ਦਰਮਿਆਨ ਕਈ ਚਰਚਾਵਾਂ ਨੇ। ਚਰਚਾ ਇਹ ਨੇ ਕਿ ਕਹਿੰਦੇ ਨਹੀਂ ਹੁੰਦੇ ਕਿ ਵੀ ਬਰਾਤ ਚੜ੍ਹਨ ਤੋਂ ਪਹਿਲਾਂ ਕਈ ਵਾਰ ਲਾੜਾ ਰੁੱਸ ਜਾਂਦਾ ਤੇ ਉਹ ਵਾਲੀ ਸਥਿਤੀ ਵੀ ਪੰਜਾਬ ਦੇ ਵਿੱਚ ਹੋਈ ਹੋਈ ਹੈ। ਉਹ ਉਸ ਤਰ੍ਹਾਂ ਦਾ ਮਾਹੌਲ ਵੀ ਹੈਗਾ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ। ਮੁੱਖ ਮੰਤਰੀ ਅੱਜ ਸੰਗਰੂਰ 'ਚ ਨੇ, ਆਪਣੇ ਪਾਰਟੀ ਵਰਕਰਾਂ ਦੇ ਨਾਲ ਬੜੇ ਲੰਬੇ ਸਮੇਂ ਤੋਂ ਬਾਅਦ ਉਹਨਾਂ ਨੂੰ ਇਸ ਤਰ੍ਹਾਂ ਨਾਲ ਮਿਲਦੇ ਦੇਖਿਆ ਗਿਆ ਹੈ। ਚੰਗੀ ਗੱਲ ਹੈ। ਉਹਨਾਂ ਨੇ ਬਠਿੰਡੇ ਦੇ ਵਿੱਚ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਵੀ ਕਰਨਾ ਆ। ਉਸ ਤੋਂ ਪਹਿਲਾਂ ਉਹ ਸੰਗਰੂਰ ਸੀ ਬੀਤੀ ਸ਼ਾਮ ਦੇ। ਕੱਲ੍ਹ ਸੰਗਰੂਰ ਦੇ ਵਿੱਚ ਪੁਲਿਸ ਦੀ ਆਵਾਜਾਈ ਇਸ ਗੱਲ ਦੀ ਗਵਾਹੀ ਭਰਦੀ ਸੀ ਕਿ ਕੋਈ ਵੀਆਈਪੀ ਸ਼ਹਿਰ ਦੇ ਅੰਦਰ ਹੈਗਾ ਆ। ਤਾਂ ਜਿਹੜੀ ਖਬਰ ਤੁਹਾਨੂੰ ਪਹਿਲਾਂ ਦਿੱਤੀ ਹੈ ਕਿ ਡਾਕਟਰ ਰਵਜੋਤ ਦਾ ਨਾਂ ਕੱਢਿਆ ਜਾ ਸਕਦਾ ਹੈ, ਉਹਦੇ ਵਿੱਚ ਇੱਕ ਨਵੀਂ ਡਿਵੈਲਪਮੈਂਟ ਇਹ ਆਈ ਹੈ ਕਿ ਨਹੀਂ, ਡਾਕਟਰ ਰਵਜੋਤ ਦਾ ਨਾਂ ਸਟਿਲ ਐਗਜ਼ਿਸਟ ਕਰਦਾ ਹੈ ਉਸ ਲਿਸਟ ਦੇ ਅੰਦਰ, ਉਹਨਾਂ ਦਾ ਨਾਂ ਹਜੇ ਵੀ ਮੌਜੂਦ ਹੈ ਮੰਤਰੀ ਬਣਨ ਵਾਲੇ ਐਮਐਲਏ ਵਿਧਾਇਕਾਂ ਦੀ ਸੂਚੀ ਦੇ ਵਿੱਚ। ਅੱਗੇ ਜਾ ਕੇ ਕੀ ਹੁੰਦਾ ਹੈ ਸਮਾਂ ਦੱਸੇਗਾ। ਇੱਕ ਵਾਰ ਤੁਹਾਨੂੰ ਮੈਂ ਫਿਰ ਦੱਸਦਾ ਕਿ ਨਵੇਂ ਵਿਭਾਗ ਜਿਹੜੇ ਆ ਉਹ ਦਿੱਤੇ ਜਾਣੇ ਆ। ਇਹ ਵੀ ਚਰਚਾ ਹੈ ਕਿ ਹਰਭਜਨ ਸਿੰਘ ਈਟੀਓ, ਜੋ ਕਿ ਇਸ ਵੇਲੇ ਲੋਕ ਨਿਰਮਾਣ ਤੇ ਜਿਹੜੇ ਬਿਜਲੀ ਮੰਤਰੀ ਨੇ, ਉਹਨਾਂ ਤੋਂ ਲੋਕ ਨਿਰਮਾਣ ਵਿਭਾਗ ਵਾਪਸ ਵੀ ਹੋ ਸਕਦਾ ਹੈ, ਉਹ ਕਿਸੇ ਹੋਰ ਕੋਲ ਵੀ ਜਾ ਸਕਦਾ, ਇਹ ਵੀ ਇੱਕ ਚਰਚਾ ਹੈ। ਪਰ ਨਵੇਂ ਮੰਤਰੀਆਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਕਿ ਪੇਂਡੂ ਪੰਚਾਇਤ ਤੇ ਪੇਂਡੂ ਵਿਕਾਸ ਜਿਹੜਾ ਵਿਭਾਗ ਹੈ ਉਹ ਲਾਲਜੀਤ ਭੁੱਲਰ ਕੋਲੇ ਸ਼ਾਇਦ ਐਡੀਸ਼ਨਲ ਚਾਰਜ ਹੈ, ਵਾਧੂ ਵਿਭਾਗ ਕਹਿ ਲਈਏ ਮੰਤਰੀ ਨੇ ਉਹਦੇ, ਤਾਂ ਉਹ ਉਹਨਾਂ ਤੋਂ ਲੈ ਕੇ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਕੋਲ ਸੀ, ਉਹਨਾਂ ਤੋਂ ਲੈ ਕੇ ਜਿਹੜਾ ਇਹ ਤਰਨਪ੍ਰੀਤ ਸਿੰਘ ਸੋਂਧ ਨੂੰ ਦਿੱਤਾ ਜਾ ਸਕਦਾ। ਸ਼ਹਿਰੀ ਵਿਕਾਸ ਹਰਦੀਪ ਸਿੰਘ ਮੁੰਡੀਆਂ, ਮਾਈਨਿੰਗ ਬਰਿੰਦਰ ਗੋਇਲ, ਬਾਗਬਾਨੀ ਮਹਿੰਦਰ ਭਗਤ। ਤੇ ਚਰਚਾ ਇਹ ਵੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਕੋਈ ਹੁਣ ਮੋਟਾ ਮਲਾਈਦਾਰ ਵਿਭਾਗ ਦਿੱਤਾ ਜਾ ਸਕਦਾ, ਇਹਦੀ ਵੀ ਇੱਕ ਚਰਚਾ ਅੰਦਰ ਖਾਤੇ ਚੱਲ ਰਹੀ ਹੈ। ਕਿੰਨੀ ਕੁ ਸਪਸ਼ਟ ਹੁੰਦੀ ਹੈ ਇਹ ਸਮਾਂ ਦੱਸੇਗਾ। ਪਰ ਤੁਹਾਨੂੰ ਮੈਂ ਇਹ ਖਬਰ ਵੀ ਦੱਸਤੀ ਤੇ ਡਾਕਟਰ ਰਵਜੋਤ ਵਾਲੀ ਖਬਰ ਦੇ ਵਿੱਚ ਵੀ ਮੈਂ ਵਜ਼ਾਹਤ ਕਰ ਦਵਾਂ ਕਿ ਨਵੀਂ ਡਿਵੈਲਪਮੈਂਟ ਇਹ ਆ ਰਹੀ ਹੈ ਕਿ ਡਾਕਟਰ ਰਵਜੋਤ ਦੀ ਐਂਟਰੀ ਜਿਹੜੀ ਹੈ ਉਹ ਉਹਨਾਂ ਨੂੰ ਆਊਟ ਨਹੀਂ ਕੀਤਾ ਗਿਆ ਸੀ, ਉਹ ਆਊਟ ਨਹੀਂ ਹੋਏ ਸੀ, ਪਰ ਇਹ ਚਰਚਾ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਸਵੇਰ ਤੋਂ ਹੀ ਚੱਲ ਰਹੀ ਸੀ। ਸੂਤਰਾਂ ਨੇ ਇਸ ਕਰਕੇ ਇਸ ਚੀਜ਼ ਨੂੰ ਹੁਲਾਰਾ ਦਿੱਤਾ। ਮੈਂ ਨਹੀਂ, ਕਈ ਹੋਰ ਮੀਡੀਆ ਚੈਨਲਾਂ ਨੇ, ਹੋਰ ਅਦਾਰਿਆਂ ਨੇ ਵੀ ਇਸ ਨੂੰ ਪ੍ਰਕਾਸ਼ਿਤ ਤੇ ਚਲਾਇਆ ਹੈ। ਜਿਵੇਂ ਜਿਵੇਂ ਇਸ ਮਾਮਲੇ 'ਚ ਕੋਈ ਅਪਡੇਟ ਆਉਂਦੀ ਰਹੇਗੀ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Lok Point News ਲਈ। ਓਨੇ ਸਮੇਂ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।